ਉਹ ਨਹੀਂ ਮਾਰਨ ਦੋ ਜਿਹੜਾ ਮਾਰਦਾ।
ਜ਼ੋਰ ਮਾਰਨਾ ਤੇ ਫੇਰ ਹੀ ਹੋਊਗਾ ਕੰਮ।
ਕੀਤਾ ਵਾ? ਅੱਛਾ ਅੱਛਾ। ਕੀਤਾ ਚੌਥੇ ਚੱਕਰ ਪਤਾ ਲੱਗੂਗਾ। ਥੋੜਾ ਜ਼ੋਰ ਲਾ ਹੁਣ।
ਇਧਰ ਆ ਅੱਗੇ।
ਇਹ ਰਵੀ।
ਉਹਨੂੰ ਵੇਲਣ ਕਰਦੇ। ਕੀ ਤੁਹਾਡੇ ਪੈ ਪਛਾਣ ਸਾਨੂੰ ਕਿੰਨੀ ਵਾਰੀ ਕੀ ਤੁਹਾਡੇ ਪੈ
ਬੜਾ ਚੀਤਾ ਉਹ ਏਕਮ ਏਕਮ ਏਕਮ
ਇਹ ਤਾਂ ਟੁੱਟਦਾ ਜਾਂਦਾ। ਕੀਤੀਆਂ ਨਾਲ ਪਹਿਲਾਂ ਯਾਰ ਮਾਰੀਆਂ
ਇਹਨੇ ਬੜੀ ਖਿੱਚੀ ਸੀ ਪਹਿਲੀ
ਰਾਤ ਨੂੰ ਪੰਜ ਬੜੇ ਮਾਰੇ
ਕਾਲੀ ਟੀ-ਸ਼ਰਟ ਵਾਲੀ ਦੀ ਵਾਰੀ ਅੱਗੇ ਹਟ ਤੋਂ
ਚਲ ਗਿਆ ਚੌਥੇ ਤੇ।
ਕਾਲੂ ਕਾਲੂ ਪਲੇਅਰ ਵਾਲਾ।
ਮੈਂ ਕਿਹਾ ਇਹਨੂੰ ਮੈਂ ਇਹਨੂੰ ਖਿੱਚਣਾ ਸਾਲਾ ਟੁੱਟ ਗਿਆ ਮੈਨੂੰ।
ਤੇਰੇ ਨਾਲ ਹੀ ਆ ਨਜ਼ਰ।
ਬਹੁਤ ਸੋਹਣਾ ਵੀਰ ਜੀ ਬਹੁਤ ਸੋਹਣਾ।
ਉਹ ਦੂਜਾ ਦੂਜਾ ਸ਼ੁਰੂ ਹੋ ਗਿਆ ਵੀਰ ਦੂਜਾ। ਦੂਜਾ ਸ਼ੁਰੂ ਜੋ।
ਆਈ ਜੀ।
ਉਹ ਦੂਜਾ ਸ਼ੁਰੂ ਜੋ।
ਏਕਮ ਅੱਗੇ ਤੇਰਾ ਖੱਜਾ ਹੀ ਬਹੁਤ ਸੋਹਣਾ ਭਾਲੇ।
ਖਿੱਚ ਖਿੱਚ ਦੂਜਾ ਦੂਜਾ ਦੂਜਾ।
ਖਿੱਚ ਕਰਾ ਵੀਰ ਨਾਲ।
ਚੀਤਾ ਕਿੱਥੇ ਚਲ ਗਿਆ? ਚੀਤਾ ਤੇ ਮਗਰ ਰਹਿ ਗਿਆ।
ਚੀਤਾ ਉਹ ਰਹਿ ਗਿਆ ਅੱਧੇ ਉਹ
ਚੀਤਾ ਕਿੱਥੇ ਆ? ਕਿਹੜਾ ਚੀਤਾ ਹੁੰਦਾ
ਰਾਤ ਦਾ ਗਰੁੱਪ ਹੀ ਬੜਾ ਰੌਲਾ ਪਾਇਆ ਚੀਤਾ ਚੀਤਾ।
ਆਹ ਕਾਲੇ ਕੱਚ ਵਾਲਾ ਉਹ ਜਿਹੜਾ ਖੱਟੇ ਪਰਨ ਵਾਲੇ ਦੇ ਗਾਰਡ ਦੇ ਬੰਨੇ। ਰਾਲ ਗਰੁੱਪ ਇਹਦੇ ਨਾਲ
ਨਹੀਂ ਖਲੋ ਗਿਆ ਭਾਜੀ।
ਉਹ ਹੁਣ ਚੀਤਾ ਆਉਂਦਾ ਮਗਰ ਉਹ ਚੱਕ। ਕਿੱਥੇ ਚੀਤਾ?
ਨਹੀਂ ਖਲੋ ਉਹਨੇ ਖਲੋ ਗਿਆ ਉਹ ਸਰਪ੍ਰੀਤ ਦਾ ਭਰਾ।
ਓਏ।
ਸਰਪੰਚ ਕਿਹੜੇ ਦਾ?
ਸਰਪ੍ਰੀਤ ਸਰਪ੍ਰੀਤ।
ਉਹ
ਲੇਰ ਵਾਲਾ ਸਰਪ੍ਰੀਤ। ਚੱਲ ਚੱਲ ਕਾਲੂ ਕਾਲੂ।
ਬਹੁਤ ਸੋਹਣਾ ਵੀਰ ਜੀ।
ਉਹ ਤੀਜਾ ਹੀ ਤੀਜਾ ਹੀ ਕਾਲੂ ਤੀਜਾ ਹੀ।
ਤੀਜਾ ਸਟਾਰਟ।
ਇਹਦੇ
ਠੀਕ ਆ ਹੁਣ ਇਹਨਾਂ ਕੀ ਖਿੱਚਣਾ ਪੈਣ ਬਰਾਬਰੀ ਵਾਲੇ।
ਚਲੋ ਚਲੋ ਤੀਜਾ ਸ਼ੁਰੂ ਜੋ ਤੀਜਾ। ਤੀਜਾ ਸ਼ੁਰੂ ਜੋ ਚੀਤਿਆ।
ਚੱਲ ਏਕਮ ਵੀਰ।
ਖੇਦੇ ਖੇਦੇ ਗੁਰਬੀਰ। ਬਾਬਾ ਖੱਲੀ ਪਾ ਦੇ ਅੱਜ।
ਚੱਲ ਸਿਆਰੀ। ਬਹੁਤ ਸੋਹਣਾ ਓਏ ਜਾਲੀ।
ਭਾਲਿਆ ਭਾਲਿਆ।
ਤੀਜਾ ਤੀਜਾ।
ਤੀਜਾ ਸਟਾਰਟ ਹੋ ਗਿਆ ਤੀਜਾ ਸਟਾਰਟ ਹੋ ਗਿਆ ਏ। ਬਹੁਤ ਸੋਹਣਾ ਵੀਰ ਜੀ ਚੱਲ ਜਸ਼ਨ ਚੱਲ ਓਏ।
ਦੂਜਾ ਚੱਕਰ
ਚੱਲ ਚੱਲ ਵੀਰ
ਸਟਾਰਟ ਹੋ ਗਿਆ ਜੀ
ਬਹੁਤ ਸੋਹਣਾ ਵੀਰ।
ਉਹ ਅਰਸ਼ ਲਾਉਂਦੇ ਓਏ ਕੌਣ
ਮੈਨੂੰ ਫੋਨ ਕਹਿੰਦਾ ਪੰਜ ਪੰਜ ਟਾਈਮ ਮਾਰਦਾ ਮੈਂ ਵੇਲੇ ਦਾ
ਹਨਾ
ਉਹ ਆ ਗਿਆ ਜਸਪਾਲ
ਜਸਪਾਲ ਤੇ ਹੁੰਦਾ ਹੀ ਅੱਗੇ ਆ। ਚੀਤਾ ਦੇ ਰਾਏ ਬੜਾ ਪਿੱਛੇ ਗਿਆ ਤੇ।
ਗੇਮ ਬਣ ਗਈ ਚੱਲ ਚੱਲ ਚੱਲ। ਜਸਪਾਲ ਵਧੀਆ ਜੀ।
ਅੱਗੋਂ ਤੁਸੀਂ ਥੋੜਾ ਜਿਹਾ ਪਛਾਣ ਹੋ ਜਿਓ ਥੋੜਾ
ਪਿਛਾਂ ਜਰਾ ਛੱਡ ਦੋ ਥੋੜਾ
ਸਰ।
ਜਿਹਾ ਉਧਰੋਂ ਐ ਨੂੰ ਲੱਗੋ ਜੋ
ਜਸਪਾਲ ਐਂਡਲਾ ਸਟਾਰਟ ਹੀ ਐਂਡਲਾ
ਚੱਲ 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 ਕਾਲੂ।
ਖਿੱਚ ਕੇ ਵੀਰ ਖਿੱਚ ਕੇ
ਖਿੱਚ ਕੰਮ ਨੂੰ ਪਾ ਲੀਡਾ।
ਕੀੜੇ ਲੜਦੇ।
ਨਾਲ ਲੱਗੋ ਨਾਲ ਚੱਲ ਚੱਲ
ਐਂਡਲਾ ਵੀਰ ਐਂਡਲਾ ਰੇ ਐਂਡਲਾ ਰੇ ਕਾਸ਼ ਚੱਲ ਚੱਲ ਓਏ ਇੱਕੋ ਰਹਿ ਗਿਆ ਇੱਕੋ ਹੀ ਮਲਕੀਤ ਐਂਡਲਾ ਖੇਦੇ ਹੁਣ ਚੱਲ ਮਲਕੀਤ ਐਂਡ ਲਾਈ।
ਲਾਸਟ ਲਾਸਟ ਚੀਤਿਆ ਭੱਜ ਚੱਲ ਚੱਲ
ਚਲੋ ਚਲੋ।
ਚੱਲ ਐਂਡਲਾ ਰੇ ਐਂਡਲਾ ਰੇ।
ਮਣੀ ਨਾਲ ਲੱਗੋ ਅੱਗੇ।
ਐਂਡਲਾ ਰੇ ਐਂਡਲਾ।
ਚੱਲ ਚੱਲ ਗੋਰਿਆ।
ਚੱਲ ਚੱਲ ਸਿਹਾਰੀ ਚੱਲ ਨਾ
ਲਾਸਟ ਚੱਕਰ ਆ ਵੀਰ ਖਿੱਚ ਕੇ ਬਸ ਜਾਂਦੇ ਜਾਂਦੇ ਬਸ। ਅੱਗੇ ਲੱਗੋ ਨਾਲ
ਚੱਲ ਚੱਲ ਸਮਰੱਥ
ਚੱਲ ਚੱਲ ਨਵਾਬ ਆ ਲੱਗਦਾ ਵਿੱਚ ਰੁਕ ਗਏ ਦੋ ਚੱਕਰ ਆ ਹੁਣ ਸਟਾਰਟ ਹੋਏ
ਚੱਲ ਅਰਸ਼।
ਆ ਵਿੱਚ ਰੁਕ ਗਏ ਫੇਰ ਲੱਗ ਗਏ ਉਹਨਾਂ ਨਾਲ।
ਕੋਈ ਨਹੀਂ ਜਾਣਦੇ ਜਾਣਦੇ
ਚੱਲ ਚੱਲ ਅਵਤਾਰ ਖੇਦੇ ਆ ਚੌਥੇ ਹੀ ਆਖੋ ਲਾਸਟ ਹੀ ਚਾਂਦ ਸਾਹਿਬ
ਦੋ ਕੁ ਬੰਦੇ ਵਿੱਚੋਂ ਰੁਕ ਕੇ ਤੇ ਫੇਰ ਲੱਗ ਚੱਲ ਚੱਲ ਸਿਹਾਰ ਓਏ ਚੱਲ ਐਂਡਲਾ ਵੀਰ ਐਂਡਲਾ ਰੇ ਐਂਡਲਾ।
ਚਾਂਦ ਸਾਹਿਬ।
ਇੱਥੇ ਲਾ 5 ਮਿੰਟ ਹੋਏ ਆ ਜੀ 5 ਮਿੰਟ ਚੱਲ ਚਲੋ ਵੀ 5 ਮਿੰਟ
ਖੇਦੇ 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 ਚੌਥਾ ਹੀ।
ਕਰਤਾ ਹੀ ਇਹਨੂੰ ਕਾਲੇ ਨੂੰ ਕਰਤਾ ਵੀ
ਚੱਲ ਚੱਲ
ਖੇਦੇ ਜਸਪਾਲ
ਉਹ ਤੇ ਕਾਸ਼ ਆ।
ਹੁਣ ਚੱਕਰ ਖਿੱਚੋ ਇੱਕ ਚੱਕਰ ਰਹਿ ਗਿਆ ਵਾ ਲਾਸਟ। ਅਜੇ 5 ਮਿੰਟ ਹੀ ਹੋਏ ਆ ਖਿੱਚਦੇ
ਖੇਦੇ ਖੇਦੇ ਆ ਗਿਆ ਜੀ।
ਚੀਨੇ ਵਾਲਾ ਆਇਆ ਚੀਨੇ ਵਾਲਾ ਕਾਸ਼।
ਜਸਪਾਲ ਖੇਦੇ।
ਖੇਦੇ ਖੇਦੇ।
ਚੱਲ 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 ਚੱਲ
ਥੋੜਾ ਥੋੜਾ ਰਹਿ ਗਿਆ।
ਵੈਰੀ ਗੁੱਡ 5 30।
5 35।
ਬੱਲੇ।
ਚੱਲ ਚੱਲ ਕਾਲੂ ਕਾਲੂ।
5 40।
ਪਰੇ ਚੱਲ ਜਾ ਨੂੰ
45।
ਮਲਕੀਤ ਖੇਦੇ ਖੇਦੇ
ਖੇਦੇ ਮਲਕੀਤ ਖੇਦੇ ਥੋੜੀ ਜੀ ਥੋੜੀ।
48 50 50 50 ਵਾਲੇ।
ਪਰੇ ਚੱਲ ਜਾ ਪਰੇ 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 ਉਹਨੂੰ ਲੈ ਆਓ ਚੀਤਿਆ ਪਰੇ ਪਰੇ।
55
ਖੇਦੇ ਮੈਂ ਥੋੜੀ ਜੀ ਖੇਦੇ ਖੇਦੇ।
ਵੀਰ ਪਰੇ ਹੋ ਜਾਓ ਮੜਾ ਇੱਥੋਂ।
6 ਮਿੰਟ। ਗੁੱਡ।
ਬਹੁਤ ਵਧੀਆ ਖੇਦੇ।
6 2।
ਚੱਲ ਸ਼ਰਮਾਤ ਖੇਦੇ।
6 5
ਚੱਲ।
ਖੇਦੇ ਥੋੜੀ ਰਹਿ ਗਈ।
6 7।
ਚੱਲ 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 ਚੱਲ।
6 10।
ਟੇਕਮ ਟੇਕਮ।
ਗੁੱਡ ਖਿੱਚੋ।
ਹੁਣ 6 15 6 20 ਆਜੋ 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 6 25 6 28 ਭੇਜਾ ਖਿੱਚ ਖੇਦੇ ਖੇਦੇ 6 34 ਤੁਹਾਡੇ ਨਾਲ ਭੇਜਾ ਚੰਗਾ ਓਏ 6 40
ਚੱਲ ਜਸ਼ਨ ਖੇਦੇ ਚੱਚੂ
45
ਇੱਕ ਹੋਰ ਆਉਂਦਿਆ ਉਹ ਮਗਰ
6 48 50 ਹੈਗਾ ਕੋਈ
ਦੋ ਆਉਂਦੇ ਆ
ਆਉਂਦਾ ਉਹਨਾਂ ਨੂੰ ਹੀ ਆਉਣਾ
ਓ ਗਰਜੰਟ।
ਅੱਛਾ ਆ ਗਿਆ ਗੁਰਜੰਟ ਖਾਲੜਾ
ਆ ਨਹੀਂ ਆ ਗਿਆ ਏਕਮ
ਇਹ ਨਹੀਂ ਆ ਇਹ ਕੰਮ ਇੱਧਰ ਹੀ
ਏਕਮ ਵੀਰ ਦਰਸ਼ਨ ਦੋ ਵੀਰ ਨੂੰ
ਖੇਦੇ ਰਹਿਣ ਦੋ ਰਹਿਣ ਦੋ ਕੋਈ ਨਹੀਂ
ਇਹ ਕੰਮ ਕਿੱਥੇ ਆ ਆ ਖਲੋਤਾ
ਇਹ ਗਰਜੰਟੀ
6 7 10 12
ਚੱਲ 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 ਵੀਰੋ ਖੇਦੇ ਖਿੱਚ ਖਿੱਚ ਖਿੱਚ
ਆਇਆ ਪਹਿਲਾਂ ਹੀ ਆ ਤੂੰ ਮਗਰੋਂ
ਬੱਲੇ।
ਇਹ ਕਿਹੜਾ ਵਾ ਅੱਛਾ ਮੈਂ ਵਿਸ਼ਾਲ ਆ ਕਿਤੇ।
ਮੈਨੂੰ ਵਿਸ਼ਾਲ ਦਾ ਭੁਲੇਖਾ।
ਚੱਲ ਆਵੇ।